ਅਸੀਂ ਜਾ ਸਕਦੇ ਹਾਂ, ਨਹੀਂ ਜਾ ਸਕਦੇ? ਸਾਡਾ ਗੁਰੂ ਘਰ ਹੈ।
ਮੈਂ ਕਿਹਾ ਇਹ ਗੱਲਾਂ ਗੱਲਾਂ ਕਰਕੇ ਆ ਜਾਓ, ਮੈਂ ਇਹਨਾਂ ਨਾਲ ਗਿਆ ਵਾਂ।
ਹਾਂ, ਗੇਟ ਕਾਹਤੇ ਬੰਦ ਕਰ ਰਹੇ ਹੋ? ਅਸੀਂ ਆਪਣੀ ਦਰਖਾਸਤ ਦੇਣੀ ਆ ਉੱਥੇ। ਸਾਡਾ ਗੁਰੂ ਘਰ ਹੈ, ਸਾਡੇ ਚ ਆਉਣਾ ਹੈ। ਤੁਸੀਂ ਕੌਣ ਹੋ? ਧੱਕੇ ਨਾਲ ਲੋਕਾਂ ਨੂੰ ਰੋਕੀ ਜਾਣਾ। ਬੇਸ਼ਰਮੀ ਦੀ ਹੱਦ ਹੁੰਦੀ ਹੈ।
ਬੇ ਵੈਸੇ ਬੇ ਬਿਨਾਂ ਗੱਲ ਤੋਂ ਆਏ ਜੇ ਤੁਸੀਂ ਪੰਜ ਸੱਤ ਬੰਦੇ ਅਸੀਂ ਉੱਥੇ ਫੜਾ ਕੇ ਤੇ ਆ ਜਾਣਾ, ਕੋਈ ਗੱਲ ਨਹੀਂ।
ਕੋਈ ਤੁਹਾਡਾ ਕਾਨੂੰਨ ਨਹੀਂ ਸਾਨੂੰ ਰੋਕ ਸਕਦਾ। ਸੰਵਿਧਾਨ ਕਹਿੰਦੀ ਹੈ ਕਿ ਇੱਥੇ ਨਹੀਂ ਅਸੀਂ ਦੇਵਾਂਗੇ। ਅਸੀਂ ਆਪਣੇ ਗੁਰੂ ਘਰ 'ਚ ਵੜ ਕੇ ਆਪਣਾ ਹੱਕ ਅਜ਼ਮਾ ਕੇ ਉੱਥੇ ਦੇ ਕੇ ਆਵਾਂਗੇ। ਅਸੀਂ ਉੱਥੇ ਲੜਨਾ ਹੈ। ਕੀ ਸਰਦਾਰ ਬਹਾਦਰ?
ਚੱਲਦੇ ਆ, ਮੈਂ ਜਾਣਾ ਦਫ਼ਤਰ, ਮੈਂ ਦਫ਼ਤਰ ਬੈਨੇ ਆਪਾਂ ਆਪਾਂ ਬੈਨੇ
ਕਿਹਦੇ ਸਰਦਾਰ? ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ? ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਮੈਂ ਕਰੋ ਦੇ ਅੱਗੇ ਨਹੀਂ, ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ ਆਪਾਂ।
ਯਾਰ, ਇਹ ਪਾਗਲ ਹੋ ਗਏ ਹੈ, ਤੁਹਾਡਾ ਦਿਮਾਗ ਖਰਾਬ ਹੋ ਗਿਆ।
ਅੱਗੇ ਮੇਰੀ ਸੁਣੋ, ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ। ਤੇ ਤੁਹਾਡੀ ਜੋ ਹੁਕਮ ਹੋਇਆ, ਜੋ ਤੁਹਾਡਾ ਹੁਕਮ ਹੋਇਆ ਆਪਾਂ ਟਾਲਿਆ, ਆਪਾਂ ਟਾਲਿਆ।
ਫਿਰ ਰੋਕਿਆ ਕਿਉਂ ਹੈ? ਰੋਕਿਆ ਕਿਉਂ ਅੰਦਰ ਆਉਣ ਤੋਂ?
ਇਹ ਮੈਂਬਰ ਨੂੰ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਨੇ ਆਪਾਂ ਆਪਾਂ ਚਾਹ ਪੀਨੇ ਆ।
ਆ ਜਾਓ, ਉੱਥੇ ਚੱਲਦੇ ਆ।
ਮੈਂਬਰ ਨੂੰ ਦੇ ਦਿਓ।
ਇਹ ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਨਹੀਂ ਕਰਦੇ ਹੀ ਖੜਦਾ ਕੋਈ, ਮੈਂ ਤਾਂ ਸਿਰ ਚਰਨਾ ਹੀ ਚੁੱਕਦਾ ਹੈ।
ਆ ਦੇਖੋ, ਚਲੋ ਫਿਰ, ਚਲੋ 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 ਚਲੋ।
ਮੈਮੋਰੈਂਡਮ ਲੈ ਇੱਥੇ ਲਵਾਂਗੇ,
ਮੈਮੋਰੈਂਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਮੈਮੋਰੈਂਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ, ਤੁਸੀਂ ਦੋ ਜਣੇ ਨਹੀਂ ਜਣੇ ਦੇ ਸੰਧੂ ਸਾਹਿਬ ਇੱਥੇ ਦੇ ਦਿਓ।
ਮੈਂ ਤੇਜਾ ਸਿੰਘ ਸਮੁੰਦਰੀ ਦੇ ਹਾਊਸ ਤੇ ਉੱਥੇ ਗੇਟ ਤੇ ਅਸੀਂ ਦੇ ਦੇਣਾ ਹੈ।
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ
ਨਾ ਇਹ ਇਹ ਦ- ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ?
ਕਰੀਏ, ਉਹ ਮੇਰੀ ਗੱਲ ਪ੍ਰਤਾਪ ਸਿੰਘ ਜੀ ਸੁਣ ਲਓ ਥੋੜੀ।
ਹਾਂ, ਆਹ ਕਾਗਜ਼ ਦੇਣਾ ਹੈ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਉਹ ਸਿਰ ਮੱਥੇ ਆ, ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ? ਉੱਤੇ ਮੈਂ ਹੁਣੇ ਲੈ ਜਾਣਾ, ਮੈਂ ਮੈਂ ਇਜਲਾਸ ਦੇ ਵਿੱਚ ਲੈ ਜਾਣਾ, ਮੈਂ ਆਪ ਖੁਦ ਲੈ ਜਾਣਾ।
ਫਿਰ ਉੱਥੇ ਅਸੀਂ ਆ ਕੇ ਦੇ ਦਿੰਨੇ ਆ।
ਮੈਂ ਦਾਰ ਜੀ, ਮੈਂ ਤੁਸੀਂ ਤੁਸੀਂ ਮੇਰੇ ਦਫ਼ਤਰ ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ, ਸਿਰ ਚੁੱਕਦਾ ਨਾ ਆਪਾਂ ਨਾ ਕਰੀਏ ਨਾ, ਸਾਡਾ ਪਰਿਵਾਰ ਹੋ ਤੁਸੀਂ, ਤੁਸੀਂ ਨਾ ਆਪਾਂ ਆਪਾਂ ਹਰ ਵਾਰੀ ਕੋਆਪਰੇਟ ਕਰਦੇ ਹਾਂ।
ਅਸੀਂ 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 ਕੋਈ ਹ- ਹੱਲਾ ਮਾਰਾਂਗੇ? ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ? ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਆ।
ਜੋ ਤੁਹਾਡਾ ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਣੀ ਹੈ।
ਫਿਰ ਚਲੋ ਚਲੋ,
ਅਸੀਂ ਦੋ ਬੰਦੇ ਤੇ ਹੋ ਜਾਣਾ।
ਦੋ ਆਪਦੇ।
ਅੜੇ ਕਿਹੜੀ ਗੱਲ ਤੇ ਜੇ ਆ ਪੰਜ ਸੱਤ ਜਾਣਿਆਂ ਨੇ ਉੱਥੇ ਫੜਾ ਕੇ ਆ ਜਾਣਾ।
ਮੈਨੂੰ ਤਾਂ ਸਮਝ ਨਹੀਂ ਆਈ, ਕਿਉਂ ਇੱਥੇ ਕਿਉਂ ਫੜਾਈਏ? ਤੁਹਾਡਾ ਘਰ ਹੈ ਇਹ। ਤੁਸੀਂ ਇਹ ਪਾਕਿਸਤਾਨ ਤੋਂ ਜ਼ਰੂਰ ਆਏ ਹੋ, ਮੈਂ ਤਾਂ ਆਇਆ। ਮੇਰਾ ਮੇਰਾ ਪਿਓ ਵੀ ਪਾਕਿਸਤਾਨ ਤੋਂ ਆਇਆ, ਮੇਰਾ ਦਾਦਾ ਵੀ ਪਾਕਿਸਤਾਨ ਤੋਂ ਆਇਆ। ਸਾਡੇ ਗੁਰੂ ਘਰ ਪਾਕਿਸਤਾਨ 'ਚ ਵੀ ਹੈਗੇ।
ਆਪਣਾ ਕੰਮ ਕਰੋ, ਆਨੂੰ ਆਪਣਾ ਕੰਮ ਕਰ।
ਅਸੀਂ ਕਰ ਰਹੇ ਹਾਂ ਆਪਣਾ ਕੰਮ। ਅਸੀਂ ਲਾਹਨਤਾਂ ਦੇ ਰਹੇ ਹਾਂ ਜਿਹੜੀ ਵਰਦੀ ਨੇ ਸਾਨੂੰ ਰੋਕਿਆ ਹੋਇਆ ਹੈ। ਇਹ ਸਾਡਾ ਕੰਮ ਹੈ, ਸਾਡਾ ਹੱਕ ਹੈ।
ਰਿਕੁਐਸਟ ਹੈਗੀ ਆ ਕਿ ਕੀ ਸਾਡੇ ਸੰਵਿਧਾਨ ਦੇ ਵਿੱਚ ਅਸੀਂ ਆਪਣਾ ਮਤਲਬ ਕਿ ਪਿਆਰ ਦੇ ਨਾਲ ਕੋਈ ਕਿਸੇ ਨੂੰ ਚੀਜ਼ ਨਹੀਂ ਦੇ ਸਕਦਾ, ਕੋਈ ਮੰਗ ਨਹੀਂ ਸਕਦਾ?
ਇਹ ਮੈਮੋਰੈਂਡਮ ਦੇਣਾ ਯਾਰ।
ਅਸੀਂ ਨਹੀਂ, ਸੰਵਿਧਾਨ ਦਾ, ਇੱਕ ਮਿੰਟ, ਬੇਨਤੀ ਆ, ਸੰਵਿਧਾਨ ਦਾ ਇਹ ਹੈਗਾ ਹੈਗਾ ਹੈ ਕਿ ਅਧਿਕਾਰ ਹੈਗਾ ਹੈ ਕਿ ਨਹੀਂ ਹੈ?
ਇਹਨਾਂ ਨੇ ਸਟੈਂਡ ਲਿੱਤਾ ਹੋਇਆ, ਹੁਣ ਆਪਣੇ ਆਪ ਨੂੰ ਸੱਚਾ ਕਰਨਾ ਪੈਣਾ। ਮੈਂ ਤਾਂ ਕੇਸ ਪਾਉਣਾ ਤੁਹਾਡੇ ਤੇ। ਆ ਦੋ ਇਹਨਾਂ ਦੇ ਸਾਰਿਆਂ ਦੇ ਬੈਚ ਨੰਬਰ ਲਓ, ਕਿਵੇਂ ਰੋਕਿਆ ਇਹਨਾਂ ਨੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ ਸਕਾਈ ਟੀਵੀ ਦੇ ਨਾਲ।